ਸਰ, ਜੋ ਥਾਣੇ ਸੰਗਤ ਰਿਕਵਰੀ ਹੋਈ ਹੈ ਪਿਸਟਲ ਔਰ ਹੀਰੋਇਨ ਦੀ, ਉਹ ਕਿਸ ਤਰ੍ਹਾਂ ਹੋਈ ਹੈ ਸਰ?
ਇਸ ਤਰ੍ਹਾਂ ਜੀ, ਅ, ਪੰਜਾਬ ਸਰਕਾਰ, ਅ, ਮਾਨਯੋਗ ਸੀਐਮ ਸਾਹਿਬ, ਅ, ਮਾਨਯੋਗ ਡੀਜੀਪੀ ਸਾਹਿਬ ਤੇ ਸ਼੍ਰੀ ਹਰਜੀਤ ਸਿੰਘ ਆਈਪੀਐਸ ਬਠਿੰਡਾ ਰੇਂਜ ਬਠਿੰਡਾ ਡੀਆਈ ਸਾਹਿਬ, ਅ, ਸ਼੍ਰੀ ਅ, ਮਤੀ ਅਮਰੀਤ ਕੌਂਡਲ ਜੀ ਆਈਪੀਐਸ ਐਸਐਸਪੀ ਬਠਿੰਡਾ, ਇਹਨਾਂ ਅ, ਦੀ ਰਹਿਨੁਮਾਈ ਹੇਠ ਤੇ ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਇਹਨਾਂ ਵੱਲੋਂ ਜੋ ਅ, ਨਸ਼ਿਆਂ ਦੇ ਖਿਲਾਫ ਇੱਕ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਜਿਹੜੀ ਚੱਲ ਰਹੀ ਹੈ, ਤਾਂ ਉਹਦੇ ਅ, ਲੜੀ ਦੇ ਵਿੱਚ ਕੱਲ੍ਹ ਸਾਡੇ ਅ, ਬਠਿੰਡਾ ਪੁਲਿਸ ਨੂੰ ਇੱਕ ਵੱਡੀ ਪ੍ਰਾਪਤੀ ਹੋਈ ਹੈ। ਏਐਸਆਈ ਹਰਮਨਜੀਤ ਸਿੰਘ ਸੀਆਈਏ ਦੋ ਬਠਿੰਡਾ ਦੀ ਟੀਮ ਜੋ ਥਾਣਾ ਸੰਗਤ ਦੇ ਏਰੀਏ ਅ, ਪਿੰਡ ਭਗਵਾਨਗੜ੍ਹ ਭੁੱਖਿਆਂ ਵਾਲੀ ਉਧਰ ਪੈਟਰੋਲਿੰਗ ਕਰ ਰਹੀ ਸੀ, ਨਸ਼ਿਆਂ ਦੇ ਖਿਲਾਫ ਜਿਹੜੀ ਹੈਗੀ ਗਸ਼ਤ ਕਰ ਚੱਲ ਰਹੀ ਸੀ, ਤਾਂ ਉਹਨਾਂ ਨੂੰ ਦਾਣਾ ਮੰਡੀ ਦੇ ਨੇੜੇ ਇੱਕ ਬੁਲਟ ਮੋਟਰਸਾਈਕਲ ਅ, ਖੜ੍ਹਾ ਮਿਲਿਆ ਤੇ ਜਿਸ ਦੇ ਕੋਲੇ ਇੱਕ ਔਰਤ ਖੜ੍ਹੀ ਸੀ, ਜਿਸ ਨੇ ਆਪਣਾ ਪੁੱਛਣ ਤੇ ਨਾਮ ਪਰਮਜੀਤ ਕੌਰ ਪਤਨੀ ਅ, ਗੋਰਾ ਸਿੰਘ ਵਾਸੀ ਪਿੰਡ ਬੰਗੀ ਨਿਹਾਲ ਸਿੰਘ ਹਾਲ ਪਿੰਡ ਅ, ਅ, ਭਗਵਾਨਗੜ੍ਹ ਭੁੱਖਿਆਂ ਵਾਲੀ ਉਹ ਦੱਸਿਆ, ਤੇ ਜਿਸ ਦੇ ਜਦੋਂ ਹੱਥ ਵਿੱਚ ਫੜਿਆ ਜਿਹੜਾ ਨਸ਼ੀਲਾ ਪਦਾਰਥ ਸੀ ਉਹ- ਉਹਨੂੰ ਚੈੱਕ ਕੀਤਾ ਤਾਂ ਇੱਕ ਸੌ ਤੀਹ ਗ੍ਰਾਮ ਉਹਦੇ ਕੋਲੋਂ ਹੈਰੋਇਨ ਬਰਾਮਦ ਕੀਤੀ ਗਈ। ਤਾਂ ਨਾਲ ਹੀ ਜਦੋਂ ਜਿਹੜਾ ਮੋਟਰਸਾਈਕਲ ਸੀ ਬੁਲਟ P B zero two two C V ਇਕਹੱਤਰ ਛਪੰਜਾ, ਉਹਨੂੰ ਚੈੱਕ ਕੀਤਾ ਤਾਂ ਉਹਦੀ ਡਿੱਗੀ ਦੇ ਵਿੱਚੋਂ ਦੋ ਜਿਹੜੇ ਹੈਗੇ ਆ ਪਿਸਟਲ ਰਿਕਵਰ ਹੋਏ ਆ, ਜਿਹੜਾ ਇੱਕ ਨੌਂ ਐਮ ਐਮ ਹੈ ਸਮੇਤ ਛੇ ਕਾਰਤੂਸ ਹੈ ਤੇ ਇੱਕ ਦੇਸੀ ਕੱਟਾ ਜਿਹੜਾ ਪਿਸਟਲ ਹੈਗਾ ਉਹ ਬਰਾਮਦ ਹੋਇਆ ਹੈ। ਤੇ ਨਾਲ ਹੀ ਜਿਹੜਾ ਇਹਦੇ ਨਾਲ ਪਰਮਜੀਤ ਕੌਰ ਦੇ ਇਹਦਾ ਲੜਕਾ ਵੀ ਨਾਲ ਸੀਗਾ, ਜਿਹਦਾ ਨਾਂ ਹੈਗਾ ਰਣਜੀਤ ਸਿੰਘ ਉਰਫ ਸੱਪ, ਅ, ਉਹ ਵੀ ਨਾਲ ਸੀ ਤੇ ਉਹ ਸਮੇਂ ਦੀ ਮੌਕੇ ਦੀ ਨਜ਼ਾਕਤ, ਹਨੇਰਾ ਸੀਗਾ ਉੱਥੇ, ਉਹ ਹਨੇਰੇ ਦਾ ਫਾਇਦਾ ਉਠਾ ਕੇ ਜਿਹੜਾ ਉੱਥੋਂ ਭੱਜਣ 'ਚ ਸਫਲ ਹੋ ਗਿਆ। ਤਾਂ ਇਹਨਾਂ ਦੇ ਖਿਲਾਫ ਜਿਹੜਾ ਹੈਗਾ ਰਿਕਵਰੀ ਤੋਂ ਬਾਅਦ ਜਿਹੜਾ ਮੁਕੱਦਮਾ ਨੰਬਰ ਇੱਕ ਸੌ ਉਨੱਤਰ ਅ, ਮਿਤੀ ਵੀਹ ਨੌ ਦੋ ਹਜ਼ਾਰ ਪੱਚੀ ਅਧੀਨ ਧਾਰਾ ਇੱਕੀ ਬੀ ਇਕਾਹਠ ਪਚਾਸੀ ਐਨਡੀ ਪੀਐਸ ਐਕਟ ਤੇ ਨਾਲ ਹੀ ਪੱਚੀ ਚੁਰੰਜਾ ਉਨਾਹਠ ਅਸਲਾ ਐਕਟ ਜਿਹੜਾ ਹੈਗਾ ਉਹ ਥਾਣਾ ਸੰਗਤ ਵਿਖੇ ਮੁਕੱਦਮਾ ਦਰਜ ਕਰ ਲਿਆ ਹੈ। ਪਰਮਜੀਤ ਕੌਰ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਅੱਜ ਇਸ ਦਾ ਜਿਹੜਾ ਹੈਗਾ ਪੁਲਿਸ ਰਿਮਾਂਡ ਲਿਆ ਜਾਵੇਗਾ ਤੇ ਜਿਹੜਾ ਅ, ਉਸ ਤੋਂ ਬਾਅਦ ਕਾਫੀ ਖੁਲਾਸੇ ਹੋਣ ਦੀ ਸੰਭਾਵਨਾ ਹੈ। ਤੇ ਜਿਹੜਾ ਦੂਸਰਾ ਇਹਦੇ ਨਾਲ ਦਾ ਜਿਹੜਾ ਇਹਦਾ ਲੜਕਾ ਹੈਗਾ ਰਣਜੀਤ ਸਿੰਘ ਜਿਹੜਾ ਭੱਜ ਗਿਆ, ਉਹਨੂੰ ਫੜਨ ਲਈ ਵੀ ਜਿਹੜਾ ਬਠਿੰਡਾ ਪੁਲਿਸ ਪੂਰੀ ਤੇਜ਼ੀ ਨਾਲ ਜਿਹੜਾ ਹੈਗਾ ਇਹਦੀ ਭਾਲ ਕਰ ਰਹੀ ਹੈ ਤੇ ਗ੍ਰਿਫਤਾਰ ਕਰਕੇ ਜਲਦੀ ਜਿਹੜਾ ਹੈਗਾ ਇਹਨੂੰ ਸਲਾਖਾਂ ਦੇ ਪਿੱਛੇ ਦਿੱਤਾ ਜਾਏਗਾ।